ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅਸੀਂ ਸ਼ਾਮ ਦੇ ਸਮੇਂ ਪਰਮੇਸ਼ਰ ਦੀ ਹਜ਼ੂਰੀ 'ਚ ਇਕੱਠੇ ਹੋਏ ਹਾਂ। ਅਸੀਂ ਪਰਮੇਸ਼ਰ ਦਾ ਧੰਨਵਾਦ ਕਰਾਂਗੇ, ਤਾਰੀਫ ਕਰਾਂਗੇ ਸੁੰਦਰ ਸ਼ਾਮ ਦੇ ਲਈ। Hallelujah, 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 hallelujah. Thank you Jesus. ਮੇਰੇ ਮਹਾਨ ਪਰਮੇਸ਼ਰ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤਾਰੀਫ ਕਰਦੇ ਹਾਂ ਮੇਰੇ ਪਿਤਾ, ਮੇਰੇ ਪਿਆਰੇ ਪ੍ਰਭੂ ਜੀ। ਜਿੰਨੇ ਵੀ ਜਣ ਇਸ ਪ੍ਰਾਰਥਨਾ ਨੂੰ ਸੁਣਨ, ਇਸ ਵਚਨ ਨੂੰ ਪੜ੍ਹਨ, ਮੇਰੇ ਪਿਆਰੇ ਪ੍ਰਭੂ ਜੀ, ਤੇਰਾ ਆਤਮਾ ਉਹਨਾਂ ਨੂੰ ਅਦਭੁਤ ਰੀਤੀ ਨਾਲ ਕਾਰਜ ਕਰੇ। ਤੇਰਾ ਆਤਮਾ ਇੱਕ ਇੱਕ ਜਣੇ ਨੂੰ ਛੂਹ ਲੇ ਮੇਰੇ ਪਿਆਰੇ ਪ੍ਰਭੂ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤਾਰੀਫ ਕਰਦੇ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ। ਆਮੀਨ, ਆਮੀਨ। ਵਚਨ 'ਚ ਦੇਖਾਂਗੇ ਪਹਿਲਾ ਕੁਰਿੰਥੀਆਂ ਨੂੰ 3 ਦਾ 16 ਤੇ 17 ਵਚਨ ਨੂੰ। Hallelujah, hallelujah. ਅਸੀਂ ਵਚਨ 'ਚ ਜਾਵਾਂਗੇ। ਕੀ ਤੁਸੀਂ ਨਹੀਂ ਜਾਣਦੇ ਜੋ ਤੁਸੀਂ ਪਰਮੇਸ਼ਰ ਦੀ ਹੈਕਲ ਹੋ ਅਤੇ ਪਰਮੇਸ਼ਰ ਦਾ ਆਤਮਾ ਤੁਹਾਡੇ ਵਿੱਚ ਵਸਦਾ ਹੈ? Hallelujah, hallelujah. ਜੋ ਪਰਮੇਸ਼ਰ ਦੀ ਹੈਕਲ ਦਾ ਨਾਸ ਕਰੇਗਾ, ਤਾਂ ਪਰਮੇਸ਼ਰ ਉਹਦਾ ਨਾਸ ਕਰੇਗਾ, ਕਿਉਂ ਜੋ ਪਰਮੇਸ਼ਰ ਦੀ ਹੈਕਲ ਪਵਿੱਤਰ ਹੈ ਤੇ ਉਹ ਤੁਸੀਂ ਹੋ। ਹਾਲੇਲੂਇਆ, ਹਾਲੇਲੂਇਆ। ਕਲੀਸਿਆ, ਪਰਮੇਸ਼ਰ ਦਾ ਵਚਨ ਕੀ ਕਹਿ ਰਿਹਾ? ਕੀ ਤੁਸੀਂ ਨਹੀਂ ਜਾਣਦੇ ਵੀ ਅਸੀਂ ਸਭ ਪਰਮੇਸ਼ਰ ਦੀ ਹੈਕਲ ਹਾਂ? ਅਸੀਂ ਜਾਣਦੇ ਹਾਂ ਕਿ ਵੀ ਸਾਨੂੰ ਵਚਨ ਨੇ ਸਾਨੂੰ ਇਹ ਸਿਖਾਇਆ ਹੈ, ਸਾਨੂੰ ਵਚਨ ਮਿਲਿਆ ਵੀ ਤੁਸੀਂ ਪ੍ਰਭੂ ਦੀ ਹੈਕਲ ਜੇ, ਪ੍ਰਭੂ ਦੀ ਹੈਕਲ ਦਾ ਨਾਸ ਨਹੀਂ ਕਰਨਾ, ਨਹੀਂ ਤੇ ਪ੍ਰਭੂ ਸਾਡਾ ਕਰੇਗਾ। ਅਸੀਂ ਕਿੱਦਾਂ ਹੈਕਲ ਨੂੰ ਬਚਾਉਣਾ ਹੈ, ਮੰਦਰ ਨੂੰ ਕਿੱਦਾਂ ਬਚਾਉਣਾ ਹੈ? ਅਸੀਂ ਆਪਣੇ ਸਰੀਰ ਤੇ ਕੋਈ ਟੈਟੂ, ਕੋਈ ਨਸ਼ਾ ਪੱਤਾ, ਕੋਈ ਇਹ ਬੁੱਲ੍ਹ ਕੰਨ, ਕੋਈ ਕੁਛ ਨਹੀਂ। ਜੋ ਪਰਮੇਸ਼ਰ ਨੇ ਸਾਨੂੰ ਸੁੰਦਰ ਸੋਹਣਾ ਬਣਾਇਆ, ਬਹੁਤ ਸੋਹਣਾ ਬਣਾਇਆ। ਅਸੀਂ ਮਾੜੇ ਨਹੀਂ ਹੈ, ਸਾਨੂੰ ਪਰਮੇਸ਼ਰ ਨੇ ਬਹੁਤ ਉੱਤਮ ਬਣਾਇਆ ਹੈ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਨੇ ਕੋਈ ਆਪਣੇ ਹੱਥ ਦੀ ਰਚਨਾ ਨੂੰ ਮਾੜਾ ਬਣਾ ਸਕਦਾ ਹੈ? ਨਹੀਂ ਬਣਾ ਸਕਦਾ ਕਲੀਸਿਆ। ਇਸ ਤਰ੍ਹਾਂ ਹੀ ਜੇ ਨਸ਼ਾ ਕਰਦੇ ਹਾਂ ਤੇ ਪਰਮੇਸ਼ਰ ਦੀ ਹੈਕਲ ਨੂੰ ਨਾਸ਼ ਕਰਦੇ ਹਾਂ। ਜੇ ਚੋਰੀ, ਨਿੰਦਿਆ, ਚੁਗਲੀ, ਤੇ ਵੀ ਪਰਮੇਸ਼ਰ ਦੀ ਹੈਕਲ ਦਾ ਨਾਸ਼ ਕਰਦੇ ਹਾਂ। ਕਿਉਂਕਿ ਅਸੀਂ ਇਹਨੂੰ ਪਵਿੱਤਰ ਰੱਖਣਾ ਹੈ, ਅਸੀਂ ਪਰਮੇਸ਼ਰ ਦੇ ਮੰਦਰ ਨੂੰ ਪਵਿੱਤਰ ਰੱਖਣਾ ਹੈ। ਜੋ ਪਰਮੇਸ਼ਰ ਨੇ ਸਾਨੂੰ ਸਾਜਿਆ, ਸੋਹਣਾ ਸੂਰਤ ਬਣਾਈ, ਸਾਨੂੰ ਸੋਹਣਾ ਬਣਾਇਆ, ਅਸੀਂ ਜਿਸ ਤਰ੍ਹਾਂ ਵਚਨ 'ਚ ਲਿਖਿਆ, ਜੇ ਅਸੀਂ ਉਸੇ ਤਰ੍ਹਾਂ ਹੀ ਚੱਲਾਂਗੇ ਤੇ ਆਪਣੇ ਸਰੀਰ ਨੂੰ ਵੀ ਤੇ ਪਰਮੇਸ਼ਰ ਦੇ ਮੰਦਰ ਨੂੰ ਵੀ ਸੰਭਾਲ ਕੇ ਵਰਤਾਂਗੇ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਨੇ ਕਿਹਾ ਵੀ ਤੁਸੀਂ ਆਪਣੇ ਨਹੀਂ ਸਰੀਰ ਦਾ, ਮੇਰੇ ਮੰਦਰ ਦਾ ਧਿਆਨ ਰੱਖੋ। ਸਾਨੂੰ ਧਿਆਨ ਰੱਖਣਾ ਪਏਗਾ, ਸਾਨੂੰ ਆਪਣੇ ਆਪ ਨੂੰ ਵੀ ਵੇਖਣਾ ਪਏਗਾ ਵੀ ਹਾਂ, ਜੇ ਅਸੀਂ ਸਿਰ, ਆਪਣੇ ਕੱਪੜੇ ਨਹੀਂ ਸਾਫ਼ ਸੁਥਰੇ, ਆਪਣੇ ਆਪ ਨੂੰ ਵੀ ਸਾਫ਼ ਬਣਾ ਕੇ, ਸੁੰਦਰ ਬਣਾ ਕੇ ਰੱਖਣਾ ਪਏਗਾ।
ਕਿਉਂਕਿ ਪਰਮੇਸ਼ਰ ਨੇ, ਜਿਸ ਤਰ੍ਹਾਂ ਪਰਮੇਸ਼ਰ ਦੀ ਹੈਕਲ ਹੈ, ਅਸੀਂ ਉਸੇ ਤਰ੍ਹਾਂ ਹੀ ਚੱਲਾਂਗੇ ਤੇ ਅਸੀਂ ਉੱਤਮ ਜੀਵਨ ਨੂੰ ਪਾਵਾਂਗੇ। ਜੇ ਸਾਡੇ 'ਚ ਕੋਈ ਕਮੀ ਹੈ, ਸਾਨੂੰ ਲੱਗਦੀ ਹੈ, ਕਿਉਂਕਿ ਹਰ ਕਿਸੇ ਨੂੰ ਪਤਾ ਮੇਰੀ ਇਹ ਕਮੀ। ਜੇ ਨਹੀਂ ਲੱਗਦੀ ਤੇ ਪਰਮੇਸ਼ਰ ਕੋਲ ਜਾਓ, ਘੁਟਨਿਆਂ ਤੇ ਮੰਗੋ, ਪ੍ਰਭੂ, ਜੇ ਮੇਰੇ 'ਚ ਕੋਈ ਕਮੀ ਹੈ ਤਾਂ ਉਸ ਕਮੀ ਨੂੰ ਕੱਢ। ਜੇ ਵਿਸ਼ਵਾਸ ਨਾਲ ਪ੍ਰਾਰਥਨਾ ਕਰੋਗੇ ਤੇ ਪਰਮੇਸ਼ਰ ਉਸ ਕਮੀ ਨੂੰ ਕੱਢੇਗਾ। ਹਾਲੇਲੂਇਆ। ਫਿਰ ਤੁਸੀਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਬਲੈਸ ਹੋਵੋਗੇ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਨੇ ਸਾਨੂੰ, ਤੁਹਾਨੂੰ ਸਭ ਨੂੰ ਉੱਤਮ ਬਣਾਇਆ ਤੇ ਖੁਦਾ ਨੇ ਕੀ ਇਹ ਆਪਣਾ ਮੰਦਰ ਵੇਖਿਆ ਸਾਡੇ ਵਿੱਚ। ਹਾਲੇਲੂਇਆ। ਤੇ ਹੁਣ ਅਸੀਂ ਦੇਖਣਾ ਹੈ ਵੀ ਅਸੀਂ ਇਸ ਮੰਦਰ ਨੂੰ ਕਿਸ ਰੀਤੀ ਨਾਲ ਇਸਤੇਮਾਲ ਕਰਨਾ ਹੈ, ਅਸੀਂ ਕਿਸ ਤਰ੍ਹਾਂ ਚਲਾਉਣਾ ਹੈ। ਕਿਉਂਕਿ ਪਰਮੇਸ਼ਰ ਨੇ ਸਾਨੂੰ ਹੈਕਲ ਤੇ ਠਹਿਰਾਤੀ, ਪਰ ਅਸੀਂ ਹੈਕਲ ਵਾਲਾ ਕੰਮ ਕਰਦੇ ਕਿ ਨਹੀਂ, ਉਹ ਅਸੀਂ ਦੇਖਣਾ। ਪਰ ਅਸੀਂ ਕਿੱਦਾਂ ਕਰਾਂਗੇ? ਅਸੀਂ ਕੋਈ ਕੰਨਾਂ 'ਚ ਬੁਰਾ ਨਹੀਂ ਸੁਣਾਂਗੇ, ਅੱਖਾਂ 'ਚ ਕੋਈ ਬੁਰਾ ਨਹੀਂ ਦੇਖਾਂਗੇ, ਮੂੰਹ ਨਾਲ ਕੋਈ ਬੁਰਾ ਨਹੀਂ ਕਰਾਂਗੇ। ਹਾਲੇਲੂਇਆ। ਤੇ ਮੈਂ ਵਿਸ਼ਵਾਸ ਕਰਦੀ ਹਾਂ ਤੁਸੀਂ ਇਸ ਵਚਨ ਨੂੰ ਸੁਣੋਗੇ, ਇਸ ਵਚਨ ਨੂੰ ਪੜ੍ਹੋਗੇ, ਇਸ ਵਚਨ ਤੇ ਚੱਲੋਗੇ, ਪਰਮੇਸ਼ਰ ਦਾ ਆਤਮਾ ਤੁਹਾਨੂੰ ਅਦਭੁਤ ਗਵਾਹੀਆਂ ਨਾਲ ਖੜਿਆ ਕਰੇਗਾ। ਤੁਹਾਡੇ 'ਚ ਹਰ ਇੱਕ ਰੋਗ ਖਤਮ ਹੋਣਗੇ, ਤੁਹਾਡੀਆਂ ਲਾਲਸਾ ਖਤਮ ਹੋ ਚੁੱਕੀਆਂ ਯੀਸ਼ੂ ਦੇ ਨਾਮ 'ਚ। ਤੁਸੀਂ ਬਲੈਸ ਕੀਤੇ ਗਏ ਜੀ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਆਮੀਨ। Hallelujah, hallelujah. Thank you Jesus. ਮੇਰੇ ਮਹਾਨ ਪਰਮੇਸ਼ਰ ਪ੍ਰਭੂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ ਜੀ, ਤੂੰ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਪਿਤਾ। ਤੁਸੀਂ ਵਚਨ 'ਚ ਕਿਹਾ ਹੈ ਵੀ ਤੁਹਾਡੀ ਦੇਹ ਮੇਰਾ ਮੰਦਰ ਹੈ। ਮੇਰੇ ਪਿਆਰੇ ਪ੍ਰਭੂ ਜੀ, ਖੁਦਾਵੰਦ, ਸ਼ੈਤਾਨ ਦੀ ਸਾਰੀ ਯੋਜਨਾ, ਵੈਰੀ ਦੀ ਸਾਰੀ ਸ਼ਕਤੀ ਇਹਨਾਂ ਦੇ ਸਰੀਰਾਂ 'ਚ ਆਊਟ ਹੋ ਜੇ। ਨਸ਼ੇ ਵਾਲੀ ਦੁਸ਼ਟ ਆਤਮਾ ਆਊਟ ਹੋ ਜੇ। ਵਿਭਚਾਰ ਦੀ ਦੁਸ਼ਟ ਆਤਮਾ ਆਊਟ ਹੋ ਜੇ। ਜੋ ਪਾਪ ਕਰਾਂਦੀ ਦੁਸ਼ਟ ਆਤਮਾ ਆਊਟ ਹੋ ਜੇ। ਗੰਦੀਆਂ ਸੋਚਾਂ ਦੀ ਦੁਸ਼ਟ ਆਤਮਾ ਆਊਟ ਹੋ ਜੇ। ਚੋਰੀ ਦੀ ਦੁਸ਼ਟ ਆਤਮਾ ਆਊਟ ਹੋ ਜੇ। ਜੋ ਗਰਭ ਦੇ ਫਲਾਂ ਨੂੰ ਬੈਠੀ ਏ ਫੜ ਕੇ, ਦੁਸ਼ਟ ਆਤਮਾ ਆਊਟ ਹੋ ਜੇ। ਮੇਰੇ ਪਿਆਰੇ ਪ੍ਰਭੂ ਜੀ, ਤੇਰਾ ਆਤਮਾ ਛੂਵੇ ਖੁਦਾਵੰਦ, ਤੇਰਾ ਆਤਮਾ ਇਹਨਾਂ ਦੇ ਜੀਵਨ ਚ ਕਾਰਜ ਕਰੇ ਪ੍ਰਭੂ। ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਵਚਨ ਕਹਿੰਦਾ, ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੀ ਦੇਹ ਮੇਰਾ ਮੰਦਰ ਹੈ। ਮੇਰੇ ਪਿਤਾ, ਪਵਿੱਤਰ ਆਤਮਾ ਖੁਦਾਵੰਦ ਪਵਿੱਤਰਤਾਈ ਚ ਹੋ ਜਾਣ ਖੁਦਾਵੰਦ। ਹਰ ਇੱਕ ਚੁਗਲੀ, ਨਿੰਦਿਆ ਵਾਲੀ ਦੁਸ਼ਟ ਆਤਮਾ ਆਊਟ ਹੋ ਜੇ। ਮੇਰੇ ਪਿਆਰੇ ਪ੍ਰਭੂ ਜੀ, ਜੋ ਸ਼ਰਾਪ ਪੀੜ੍ਹੀਆਂ ਦੇ ਚੱਲਦੇ ਪਏ ਨੇ, ਆਊਟ ਹੋਏ ਯੀਸ਼ੂ ਦੇ ਨਾਮ 'ਚ। ਪ੍ਰਭੂ, ਤੇਰੀ ਦਇਆ ਸਦਾ ਦੀ ਏ। ਮੇਰੇ ਖੁਦਾਵੰਦ ਪਵਿੱਤਰ ਆਤਮਾ, ਤੇਰੀ ਦਇਆ ਸਦਾ ਦੀ ਏ। ਤੂੰ ਕਿਰਪਾਲੂ ਤੇ ਦਿਆਲੂ ਪਰਮੇਸ਼ਰ ਏ। ਤੂੰ ਆਪਣੀ ਦਇਆ ਨਾਲ ਤੇ ਰੱਖ ਚੁੱਕਿਆ, ਕਰ ਚੁੱਕਿਆ ਪ੍ਰਭੂ। ਪ੍ਰਭੂ, ਤੇਰੀ ਦਇਆ ਸਦਾ ਦੀ ਏ ਖੁਦਾ। ਮੇਰੇ ਪਿਆਰੇ ਪ੍ਰਭੂ ਜੀ, ਸ਼ੈਤਾਨ ਦੀ ਸਾਰੀ ਯੋਜਨਾ, ਵੈਰੀ ਦੀ ਸਾਰੀ ਸ਼ਕਤੀ ਇਹਨਾਂ ਦੇ ਪਰਿਵਾਰਾਂ ਚੋਂ, ਇਹਨਾਂ ਦੇ ਘਰਾਂ ਚੋਂ, ਇਹਨਾਂ ਦੀ ਫੈਮਿਲੀ ਚੋਂ, ਇਹਨਾਂ ਦੇ ਬੱਚਿਆਂ ਚੋਂ ਆਊਟ ਹੋ ਜੇ, ਆਊਟ ਹੋ ਜੇ ਤੇਰੇ ਪਵਿੱਤਰ ਨਾਮ ਦੇ ਵਿੱਚ ਪ੍ਰਭੂ। ਮੈਂ ਦਿਲ ਤੋਂ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ ਪ੍ਰਭੂ, ਇਹਨਾਂ ਨੂੰ ਛੂਹਣ ਦੇ ਲਈ, ਇਹਨਾਂ ਨੂੰ ਹੀਲ ਕਰਨ ਦੇ ਲਈ, ਇਹਨਾਂ ਨੂੰ ਫ੍ਰੀ ਕਰਨ ਦੇ ਲਈ, ਇਹਨਾਂ ਨੂੰ ਸਰੀਰ 'ਚ ਚੰਗਾ ਭਲਾ ਰੱਖਣ ਦੇ ਲਈ। ਪ੍ਰਭੂ, ਤੂੰ ਦਇਆਵਾਨ ਏ, ਤੂੰ ਕਿਰਪਾਲੂ ਤੇ ਦਿਆਲੂ ਏ। ਮੈਂ ਤੁਹਾਡਾ ਧੰਨਵਾਦ ਕਰਦੀ, ਤਾਰੀਫ ਕਰਦੀ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੀ ਹਾਂ। ਆਮੀਨ, ਆਮੀਨ। God bless you all.